ਅੱਜ ਸਵੇਰ ਨੂੰ ਬਟਾਲਾ ਦੇ ਅਲੀਵਾਲ ਰੋਡ ਤੇ ਇੱਕ ਇਲੈਕਟ੍ਰੋਨਿਕ ਦੇ ਸਮਾਨ ਦੇ ਗੁਦਾਮ ਨੂੰ ਭਿਆਨਕ ਅੱਗ ਲੱਗ ਗਈ। ਅੱਗ ਦੇ ਨਾਲ ਇਲੈਕਟ੍ਰੋਨਿਕ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪੁੱਜ ਗਈ ਅਤੇ 1 ਘੰਟੇ ਦੀ ਜੱਦੋ-ਜਹਿਦ ਦੇ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਅਜੇ ਇਲੈਕਟ੍ਰੋਵਰਲਡ ਦੇ ਮਾਲਕ ਸੁਮੇਸ਼ ਕੁਮਾਰ ਵਾਸੀ ਬਟਾਲਾ ਨੇ ਦੱਸਿਆ ਕਿ ਉਹਨਾਂ ਦਾ ਅਲੀਵਾਲ ਰੋਡ ਤੇ ਘਰੇਲੂ ਉਪਕਰਨਾਂ ਅਤੇ ਇਲੈਕਟ੍ਰੋਨਿਕ ਦੇ ਸਮਾਨ ਦਾ ਗੋਡਾਊਨ ਹੈ। ਉਹਨਾਂ ਦੱਸਿਆ ਕਿ ਉਹਨਾਂ ਨੂੰ ਸਵੇਰੇ 7:45 ਵਜੇ ਸੂਚਨਾ ਮਿਲੀ ਕਿ ਉਹਨਾਂ ਦੇ ਗੋਦਾਮ ਦੇ ਵਿੱਚ ਧੂੰਆਂ ਨਿਕਲ ਰਿਹਾ ਹੈ। ਜਦ ਉਹਨਾਂ ਮੌਕੇ ਤੇ ਪੁੱਜ ਕੇ ਦੇਖਿਆ ਤਾਂ ਅੰਦਰ ਅੱਗ ਲੱਗੀ ਸੀ। ਉਹਨਾਂ ਨੇ ਤੁਰੰਤ ਫਾਇਰ ਬ੍ਰਿਗੇਡ ਦੀ ਟੀਮ ਨੂੰ ਸੂਚਿਤ ਕੀਤਾ। ਸੁਮੇਸ਼ ਕੁਮਾਰ ਨੇ ਦੱਸਿਆ ਕਿ ਇਸ ਅੱਗ ਦੇ ਨਾਲ ਉਹਨਾਂ ਦਾ ਘੱਟੋ-ਘੱਟ 20 ਤੋਂ 25 ਲੱਖ ਦਾ ਨੁਕਸਾਨ ਹੋ ਗਿਆ। ਇਸ ਅੱਗ 'ਚ ਏਅਰ ਕੰਡੀਸ਼ਨਰ, ਫਰਿੱਜਾਂ, ਸਟੈਬਲਾਈਜ਼ਰ, ਕੈਂਡੀਆਂ ਅਤੇ ਹੋਰ ਘਰੇਲੂ ਉਪਕਰਨ ਸੜ ਕੇ ਸੁਆਹ ਹੋ ਗਏ ਹਨ। ਫਾਇਰ ਅਫਸਰ ਓਂਕਾਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਫਾਇਰ ਬ੍ਰਿਗੇਡ ਅੰਮ੍ਰਿਤਸਰ ਵੱਲੋਂ ਸੂਚਨਾ ਮਿਲੀ ਸੀ ਕਿ ਬਟਾਲਾ ਦੇ ਅਲੀਵਾਲ ਰੋਡ ਸਥਿਤ ਇੱਕ ਇਲੈਕਟ੍ਰੋਨਿਕ ਦੇ ਗੋਦਾਮ 'ਚ ਅੱਗ ਲੱਗੀ ਹੈ। ਉਹਨਾਂ ਦੱਸਿਆ ਕਿ ਉਹਨਾਂ ਨੇ ਮੌਕੇ ਤੇ ਪੁੱਜ ਕੇ ਅੱਗ ਤੇ ਕਾਬੂ ਪਾਇਆ ਹੈ। ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਪਤਾ ਨਹੀਂ ਭਾਈ, ਸ਼ਾਰਟ ਸਰਕਟ ਕਰਕੇ ਹੋ ਸਕਦੀ ਹੈ, ਪਤਾ ਨਹੀਂ ਸਾਨੂੰ ਨਹੀਂ ਲੱਗਾ ਪਤਾ। ਚਲੋ ਆ ਗਏ ਟਾਈਮ ਸਿਰ, ਬਚਾਅ ਹੋ ਗਿਆ ਟਾਈਮ ਤੇ।
ਕਾਹਦੀ ਦੁਕਾਨ ਕਾਹਦੀ?
ਇਲੈਕਟ੍ਰੋਨਿਕਸ।
ਕਿੰਨਾ ਕੁ ਨੁਕਸਾਨ ਹੋਇਆ ਲੱਗਦਾ?
ਪਤਾ ਨਹੀਂ, ਇਹਦੇ ਚੈੱਕ ਕਰਾਂ ਕੀ ਨੁਕਸਾਨ ਹੈ ਕੀ ਨਹੀਂ। ਤਕਰੀਬਨ 20-25 ਲੱਖ ਦਾ ਸਮਾਨ ਹੈ ਇਹ ਅੰਦਰ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਤਾਂ ਤਾਂ 8 ਵਜੇ ਪਤਾ ਲੱਗਿਆ ਜਦੋਂ ਅੱਗ ਲੱਗੀ, ਨਾਲ ਹੀ ਪਤਾ ਲੱਗਿਆ ਅੱਗ ਜ਼ਿਆਦਾ ਸੀ। ਚਲੋ ਅੱਗੇ ਬਚਾ ਰਿਹਾ ਵਾ ਕਾਫੀ।
ਕੋਈ ਜਾਨੀ ਮਾਲ ਦਾ ਨੁਕਸਾਨ ਤਾਂ ਨਹੀਂ?
ਨਹੀਂ ਨਹੀਂ।
ਭਾਜੀ, ਕੀ ਨਾਮ ਤੁਹਾਡਾ?
ਓਂਕਾਰ ਸਿੰਘ, ਫਾਇਰ ਅਫਸਰ ਬਟਾਲਾ ਜੀ।
ਜਿਹੜੀ ਆ ਅੱਗ ਦੀ ਘਟਨਾ ਇਹ ਕਿੱਥੇ, ਕੀ ਕੀ ਕਾਰਨ?
ਇਹ ਸਾਨੂੰ ਅੰਮ੍ਰਿਤਸਰ ਫਾਇਰ ਬ੍ਰਿਗੇਡ ਨੇ ਕਾਲ ਦਿੱਤੀ ਹੈ ਜੀ ਕਿ ਅਲੀਵਾਲ ਰੋਡ ਤੇ ਗਿੱਲ ਪੈਲਸ ਦੇ ਲਾਗੇ ਕੋਈ ਇਲੈਕਟ੍ਰੋਨਿਕ ਦਾ ਗੋਦਾਮ ਆ, ਉਹਦੇ ਵਿੱਚ ਅੱਗ ਲੱਗੀ ਹੈ। ਤੇ ਤਕਰੀਬਨ ਇਹ ਸਾਨੂੰ 8:07 ਤੇ ਸੂਚਨਾ ਮਿਲੀ ਆ। ਮੌਕੇ ਤੇ ਅਸੀਂ ਦੋ ਗੱਡੀਆਂ ਲੈ ਕੇ ਆਏ ਆ ਤੇ ਅੱਗ ਬੁਝਾਉਣੀ ਸਟਾਰਟ ਕੀਤੀ ਆ ਤੇ ਸਮਝ ਲਓ ਚਾਰ ਗੱਡੀਆਂ ਲੱਗੀਆਂ ਜੀ ਤੇ ਅੱਗ ਇਸ ਵੇਲੇ ਪੂਰੀ ਕੰਟਰੋਲ 'ਚ ਆ।
ਕਿੰਨਾ ਕੁ ਨੁਕਸਾਨ ਹੋਇਆ ਲੱਗਦਾ?
ਨੁਕਸਾਨ ਦਾ ਤਾਂ ਇਦਾਂ ਕੁਝ ਨਹੀਂ ਦੱਸਿਆ ਜਾ ਸਕਦਾ, ਕਿਉਂ ਇਲੈਕਟ੍ਰੋਨਿਕ ਦਾ ਸਮਾਨ ਆ, ਇਹਦੀ ਕੀ ਕੋਸਟ ਆ ਇਹ ਮਾਲਕਾਂ ਨੂੰ ਪਤਾ ਹੋ ਸਕਦੀ ਹੈ।
ਕੀ ਏਸੀ ਵਗੈਰਾ?
ਏਸੀ ਵੀ ਆ, ਫਰਿੱਜ ਵੀ ਆ, ਹੋਰ ਵੀ ਬਿਜਲੀ ਦਾ ਕਈ ਤਰ੍ਹਾਂ ਦਾ ਸਮਾਨ। ਹਾਂਜੀ।
ਦੁਕਾਨ ਦਾ ਪਤਾ ਕਿਹਦੀ ਹੈਗੀ, ਪਤਾ ਕਿਤਾਬ?
ਨਹੀਂ, ਇਹ ਹਾਲੇ ਤੱਕ ਅਸੀਂ ਇਹ ਪੁੱਛ ਹੀ ਨਹੀਂ ਸਕੇ ਜੀ, ਅਸੀਂ ਤਾਂ ਸਿਰਫ ਅੱਗ ਬੁਝਾਉਣ 'ਚ ਲੱਗੇ ਹਾਂ।
Thank you.
Aliwal road ਤੇ ਜੀ ਅਜੇ ਇਲੈਕਟ੍ਰੋਵਰਲਡ ਦਾ ਗੋਦਾਮ ਆ, ਉਹਨੇ ਸਾਨੂੰ ਪਤਾ ਲੱਗਾ ਹੈ ਵੀ ਅੱਗ ਲੱਗੀ ਹੈ। ਅਸੀਂ ਇੱਥੇ ਦੇ ਮੌਕੇ ਤੇ ਪਹੁੰਚੇ ਆ, ਫਾਇਰ ਬ੍ਰਿਗੇਡ ਨੂੰ ਬੁਲਾਇਆ ਵਾ। ਨੁਕਸਾਨ ਦਾ ਅੰਦਾਜ਼ਾ ਤੇ ਲਗਾਇਆ ਜਾ ਰਿਹਾ ਤੇ ਸ਼ਾਰਟ ਸਰਕਟ ਹੋਣ ਕਰਕੇ ਅੱਗ ਲੱਗੀ।
ਸਰ, ਕਿਸ ਚੀਜ਼ ਦੀ ਦੁਕਾਨ ਸੀ, ਦੁਕਾਨ ਸੀ?
ਇਲੈਕਟ੍ਰੋਵਰਲਡ ਆ ਜੀ, ਇਹ ਏਸੀ ਨੇ, ਫਰਿੱਜਾਂ ਵਾ, ਏਸੀ ਆ, ਬਾਕੀ ਉਹ ਹੋਰ ਵੀ ਸਮਾਨ ਹੈਗਾ ਇਹਨਾਂ ਦਾ ਇਲੈਕਟ੍ਰੋਨਿਕ ਦਾ।
ਸਰ, ਕਿੰਨੇ ਕੁ ਵਜੇ
7, 7:30 ਦੇ ਕਰੀਬ ਦੀ ਗੱਲ ਹੈ।
ਸਰ, ਕਿੱਥੇ ਚੀਜ਼ ਦੀ?
ਅਲੀਵਾਲ ਰੋਡ ਹੈ ਜੀ।